ਕਿਸਾਨਾਂ ਨੂੰ ਲੈ ਕੇ ਕਾਂਗਰਸ ਦਾ ਕੀ ਸਟੈਂਡ ਹੈ? ਜੋ ਸ਼ੰਭੂ ਬਾਰਡਰ ਤੇ ਕਿਸਾਨ ਬੈਠੇ ਨੇ, 8 ਤਰੀਕ ਦਿੱਲੀ ਕੂਚ ਦਾ ਉਹਨਾਂ ਦਾ ਪਲਾਨ ਹੈ, ਕਾਂਗਰਸ ਦਾ ਕੀ ਸਟੈਂਡ ਹੈ?
ਨਹੀਂ, ਦੇਖੋ, ਇਹ ਬੇਸਿਕਲੀ ਜਿਹੜੀ ਬੀਜੇਪੀ, ਦੇਖੋ, ਸਾਡਾ ਜਿਹੜਾ ਫੂਡ ਬਾਲ ਹੈ, ਉਹਦੇ ਤੇ ਅਸਲੀ ਗੱਲ ਹੈ ਅੱਖ ਹੈ ਤੇ ਉਹਨੂੰ ਜਿੰਨਾ ਕੁ ਵੀ ਨੁਕਸਾਨ ਕਰ ਸਕਦੇ ਬੀਜੇਪੀ ਕਰ ਰਹੀ ਹੈ, ਕਿਉਂਕਿ ਇਹ ਸਾਰਾ ਸਿਸਟਮ ਜਿਹੜਾ ਅੰਬਾਨੀ ਤੇ ਅਡਾਨੀ ਨੂੰ ਦੇਣਾ ਚਾਹੁੰਦੇ ਆ, ਕਿਉਂਕਿ ਆਉਣ ਵਾਲਾ ਸਮਾਂ ਜਿਹੜਾ ਉਹ ਦੁਨੀਆ ਦੇ ਉੱਤੇ ਫੂਡ ਬਾਲ ਦਾ ਸਮਾਂ ਹੈਗਾ। ਔਰ ਪੰਜਾਬ ਦੀ ਇੱਕ ਇਹੋ ਜਿਹੀ ਜ਼ਰਖੇਜ਼ ਮਿੱਟੀ ਹੈ ਜਿਹਦੇ ਵਿੱਚ ਹਰ ਤਰ੍ਹਾਂ ਦੀ ਫਸਲ ਜਿਹੜੀ ਆ ਉਹ ਹੋਣੀ ਮੁਮਕਿਨ ਹੈ। ਸੋ ਇਹ ਸਾਰੀ ਜਿਹੜੀ, ਕਿਉਂਕਿ ਗੁਜਰਾਤੀ ਮਾਈਂਡ ਹੈ ਔਰ ਗੁਜਰਾਤੀ ਮਾਈਂਡ ਪਹਿਲਾਂ ਫਾਈਨੈਂਸ਼ੀਅਲ ਆਸਪੈਕਟ ਤੇ ਰਹਿੰਦਾ, ਕਿਉਂਕਿ ਇਹਨਾਂ ਨੇ ਹੁਣ ਹਿੰਦੁਸਤਾਨ ਦਾ ਸਾਰਾ ਫਾਈਨੈਂਸ਼ੀਅਲ ਜਿਹੜਾ ਪਾਵਰ ਹੈਗੀ ਆ ਉਹਨੂੰ ਕੰਟਰੋਲ ਕੀਤਾ ਔਰ ਉਹਦੇ ਤੋਂ ਅਗਲਾ ਜਿਹੜਾ ਇਹਨਾਂ ਦਾ ਟਾਰਗੇਟ ਆ ਉਹ ਪੰਜਾਬ ਦਾ ਫੂਡ ਬਾਲ ਹੈ, ਜਿਹਦੇ ਉੱਤੇ ਕੰਟਰੋਲ ਕਰਨਾ ਚਾਹੁੰਦੇ ਆ। ਔਰ ਸਾਡੇ ਕਿਸਾਨਾਂ ਨੂੰ ਹਰ ਤਰ੍ਹਾਂ ਦਾ ਤਸ਼ੱਦਦ, ਮਾਨਸਿਕ ਤੌਰ ਤੇ ਵੀ, ਫਿਜ਼ੀਕਲ ਤੌਰ ਤੇ ਵੀ, ਤਾਂ ਕਿ ਇਹਨਾਂ ਨੂੰ ਹੌਲੀ ਹੌਲੀ ਅਸੀਂ ਖੇਤੀ ਤੋਂ ਅਲੱਗ ਕਰ ਦਈਏ। ਲੇਕਿਨ ਬੀਜੇਪੀ ਇਸ ਗੱਲ ਨੂੰ ਭੁੱਲ ਰਹੀ ਹੈ ਕਿ ਇਹ ਜਿਹੜੇ ਕਿਸਾਨ ਹੈ ਜਾਂ ਇਹ ਜਿਹੜੇ ਪੰਜਾਬੀ ਆ ਜਾਂ ਇਹ ਜਿਹੜੇ ਸਿੱਖ ਹੈ, ਇਹਨਾਂ ਨੂੰ ਇੰਨੀ ਜਲਦੀ ਜਿਹੜਾ ਆ ਕਿਸੇ ਚੀਜ਼ ਤੋਂ ਤੋੜਿਆ ਨਹੀਂ ਜਾ ਸਕਦਾ, ਉਹ ਵੀ ਖਾਸ ਕਰਕੇ ਜ਼ਮੀਨ ਨਾਲ।
ਅੱਛਾ, ਲਗਾਤਾਰ ਜਦੋਂ ਕਿਸਾਨਾਂ ਨੇ ਦਿੱਲੀ ਕੂਚ ਕਰਨ ਦੀ ਗੱਲ ਕਹੀ ਸੀ ਤਾਂ ਭਾਜਪਾ ਵੱਲੋਂ ਬਿਆਨਬਾਜ਼ੀ ਜਿਹੜੀ ਇਹ ਦਿੱਤੀ ਜਾ ਰਹੀ ਸੀ ਕਿ ਕੇਂਦਰ ਦੇ ਵੱਲੋਂ ਪੈਸਾ ਭੇਜਿਆ ਜਾ ਰਿਹਾ, ਪੰਜਾਬ ਸਰਕਾਰ ਕੱਟ ਲਗਾ ਰਹੀ ਹੈ, ਪੰਜਾਬ ਸਰਕਾਰ ਦੇ ਨਾਲ ਕਿਸਾਨਾਂ ਨੂੰ ਜਿਹੜਾ ਆਪਣਾ ਹਿਸਾਬ ਬਰਾਬਰ ਕਰਨਾ ਚਾਹੀਦਾ, ਫਿਰ ਦਿੱਲੀ ਕੂਚ ਕਰਨ ਦੀ ਤਿਆਰੀ ਕਰਨੀ ਚਾਹੀਦੀ ਆ। ਇੱਕ ਪਾਸੇ ਭਾਜਪਾ ਦੇ ਅਜਿਹੇ ਬਿਆਨ, ਦੂਜੇ ਪਾਸੇ ਹਰਿਆਣਾ ਦੇ ਵਿੱਚ ਕਿਸਾਨਾਂ ਤੇ ਅੱਥਰੂ ਗੈਸ ਦੇ ਗੋਲੇ, ਕਿਵੇਂ ਦੇਖਦੇ ਹੋ ਉਹਨਾਂ ਨੂੰ?
ਦੇਖੋ, ਇਹ ਅਸਲੀ ਪ੍ਰੋਬਲਮ ਤਾਂ ਬੀਜੇਪੀ ਦੀ ਕ੍ਰੀਏਟ ਕੀਤੀ ਹੋਈ ਆ, ਲੇਕਿਨ ਭਗਵੰਤ ਮਾਨ ਸਰਕਾਰ ਉਹਨੂੰ ਸਪੋਰਟ ਕਰ ਰਹੀ ਹੈ, ਬੀਜੇਪੀ ਦੀ ਹਰਿਆਣੇ ਦੀ ਸਰਕਾਰ ਉਹਨੂੰ ਸਪੋਰਟ ਕਰ ਰਹੀ ਹੈ। ਮੈਨੂੰ ਐ ਲੱਗਦਾ ਕਿ ਇਹਨਾਂ ਨੂੰ ਇਹਦੇ ਤੇ ਮਿਲ ਬੈਠ ਕੇ, ਕਿਉਂਕਿ ਜਿਸ ਕਿਸਾਨ ਨੇ ਹਰੀ ਕ੍ਰਾਂਤੀ ਦੇ ਵਿੱਚ ਇਸ ਦੇਸ਼ ਦਾ ਜਿਹੜਾ ਉਹ ਅੰਨ ਜਿਹੜਾ ਭੰਡਾਰ ਭਰਿਆ, ਉਸ ਕਿਸਾਨ ਨਾਲ ਤੁਸੀਂ ਇਹੋ ਜਿਹਾ ਵਿਹਾਰ ਕਰੋਗੇ, ਇਹ ਬੇਸਿਕਲੀ ਦੇਸ਼ ਲਈ ਵੀ ਔਰ ਪੰਜਾਬ ਲਈ ਵੀ ਬਹੁਤ ਮਾੜੀ ਗੱਲ ਹੈ।
ਕੇਂਦਰ ਨੂੰ ਕੋਈ ਕਾਂਗਰਸ ਦੇ ਵੱਲੋਂ ਕੋਈ ਚਿੱਠੀ ਜਾਂ ਫਿਰ ਕੋਈ ਇੱਦਾਂ ਦਾ ਕੁਝ ਲਿਖਿਆ ਜਾਏਗਾ?
ਦੇਖੋ, ਸਾਡੀ ਜਿਹੜੀ ਪਾਰਲੀਮੈਂਟ ਦੇ ਮੈਂਬਰ ਹੈਗੇ ਆ, ਉਹ ਸਮੇਂ-ਸਮੇਂ ਤੇ ਇਹ ਇਸ਼ੂ ਉਠਾਉਂਦੇ ਆ, ਲੇਕਿਨ ਬਦਕਿਸਮਤੀ ਇਹ ਹੈ ਕਿ ਉਹਨਾਂ ਨੇ ਇੱਕ ਪਿਓਰਲੀ ਇੱਕ ਪ੍ਰੀ ਡਿਟਰਮਿਨਡ ਤਰੀਕੇ ਨਾਲ ਇਹਦੇ ਤੇ ਉਹ ਐਕਟ ਕਰ ਰਹੇ ਆ ਤਾਂ ਕਿ ਅਸੀਂ ਮੈਂ ਨਾ ਮਾਨੂੰ, ਕਿਉਂਕਿ ਅਸਲੀ ਗੱਲ ਹੈ ਮੋਦੀ ਜੀ ਨੂੰ ਇਸ ਗੱਲ ਦਾ ਮਲਾਲ ਵੀ ਆ ਕਿ ਜਿਹੜੇ ਤਿੰਨ ਕਾਨੂੰਨ ਵਾਪਸ ਲੈਣੇ ਪਏ, ਉਹ ਈਗੋਇਸਟਿਕ ਬੰਦਾ ਔਰ ਉਹਨੂੰ ਇਸ ਗੱਲ ਦਾ ਬਹੁਤ ਹਰਟ ਹੋਇਆ ਕਿ ਹਾਂ ਵੀ ਮੈਂ ਤਾਂ ਕਿਸੇ ਦੀ ਗੱਲ ਨਹੀਂ ਸੀ ਸੁਣਦਾ, ਲੇਕਿਨ ਪੰਜਾਬ ਦੇ ਕਿਸਾਨਾਂ ਨੇ ਜਾਂ ਦੇਸ਼ ਦੇ ਕਿਸਾਨਾਂ ਨੇ, ਉਹਦੇ ਵਿੱਚ ਮਹਾਰਾਸ਼ਟਰ ਦੇ ਕਿਸਾਨ ਵੀ ਸੀ, ਉਹਦੇ ਵਿੱਚ ਹਰਿਆਣਾ ਦੇ ਕਿਸਾਨ ਵੀ ਸੀ, ਉਹਦੇ ਵਿੱਚ ਯੂਪੀ ਦੇ, ਮੇਰਾ ਖਿਆਲ ਸਾਰੇ ਹਿੰਦੁਸਤਾਨ ਦੇ ਕਿਸਾਨ ਸੀ। ਨਹੀਂ ਤਾਂ ਇਹਨਾਂ ਦਾ ਵੱਸ ਚੱਲਦਾ ਤੇ ਇਹਨਾਂ ਕਿਸਾਨਾਂ ਨੂੰ ਇਹ ਖਾਲਿਸਤਾਨੀ ਡਿਕਲੇਅਰ ਕਰਦੇ।
ਪਰ ਕਿਉਂਕਿ ਸਾਰੇ ਕਿਸਾਨ ਇਕੱਠੇ ਸੀ, ਇਸ ਕਰਕੇ ਇਹਨਾਂ ਦੇ ਮਨਸ਼ੇ ਜਿਹੜੇ ਪੂਰੇ ਨਹੀਂ ਹੋਏ। ਔਰ ਮੇਰਾ ਖਿਆਲ ਹੈ ਕਿ ਦੇਸ਼ ਦੇ ਕਿਸਾਨਾਂ ਨੂੰ ਇਕਜੁੱਟ ਹੋ ਕੇ ਇਹ ਜਿਹੜੀ ਖਾਸ ਕਰਕੇ ਮੋਦੀ ਸਰਕਾਰ ਹੈ, ਹੋ ਸਕਦਾ ਡਿਫਰੈਂਸਸ ਹੋਣ, ਪਰ ਇਹ ਮੋਦੀ ਸਰਕਾਰ ਨੂੰ ਜਿਹੜਾ ਸਬਕ ਸਿਖਾਉਣ ਦੀ ਜ਼ਰੂਰਤ ਹੈਗੀ ਹੈ।
ਅੱਛਾ ਪ੍ਰਗਟ ਜੀ, ਇੱਕ ਐਸਜੀਪੀਸੀ ਦੀ ਅੰਤਰਿੰਗ ਕਮੇਟੀ ਦੇ ਵੱਲੋਂ ਜਿਹੜਾ ਅੱਜ ਜਥੇਦਾਰ ਸਾਹਿਬ ਨੂੰ ਇੱਕ ਮੰਗ ਪੱਤਰ ਦਿੱਤਾ ਗਿਆ, ਉਹ ਕਹਿੰਦੇ ਨੇ ਸੁਖਬੀਰ ਸਿੰਘ ਬਾਦਲ ਤੇ ਗੋਲੀ ਚਲਾਉਣ ਵਾਲੇ ਨੂੰ ਪੰਥ ਤੋਂ ਛੇਕਿਆ ਜਾਣਾ ਚਾਹੀਦਾ, ਕਿਵੇਂ ਦੇਖਦੇ ਹੋ?
ਦੇਖੋ, ਇਹ ਤਾਂ ਇੱਕ ਧਾਰਮਿਕ ਇਸ਼ੂ ਹੈਗਾ। ਇਹਦੇ ਤੇ ਦੇਖੋ ਸਾਡੇ ਜਥੇਦਾਰ ਸਾਹਿਬਾਨ, ਮੈਂ ਤਾਂ ਉਹਦੇ ਤੇ ਟਿੱਪਣੀ ਬਹੁਤੀ ਕਰ ਨਹੀਂ ਸਕਦਾ ਕਿਉਂਕਿ ਮੈਂ ਧਾਰਮਿਕ ਬੰਦਾ ਨਹੀਂ ਹੈਗਾ, ਲੇਕਿਨ ਉਹ ਡਿਸੀਜਨ ਜਿਹੜਾ ਉਹਨਾਂ ਦਾ ਹੋਊਗਾ।
ਸਰਕਾਰ ਜੋ ਉੱਥੇ ਆਪਣੇ ਜੋ ਅਣਗਹਿਲੀ ਹੋਈ ਹੈ ਸੀਗੀ ਪੁਲਿਸ ਅਫਸਰ ਨਾਲ, ਜਿਹੜੇ ਵੀਡੀਓ ਵਾਇਰਲ ਹੋਈਆਂ ਮੇਲ ਦੇ ਬਾਅਦ ਚੋਂ, ਪਰ ਸਰਕਾਰ ਹਾਲੇ ਤੱਕ ਇਸ ਚੀਜ਼ ਤੇ ਸੰਜੀਦਾ ਨਹੀਂ ਨਜ਼ਰ।
ਨਹੀਂ, ਦੇਖੋ, ਸਰਕਾਰ ਤਾਂ ਕਟਹਿਰੇ ਦੇ ਵਿੱਚ ਖੜੀ ਹੈਗੀ ਆ, ਇਹਦੀ ਤਾਂ ਕੋਈ, ਦੇਖੋ ਜੋ ਪੰਜਾਬ ਦੇ ਵਿੱਚ, ਦੇਖੋ ਹਰਮੰਦਰ ਸਾਹਿਬ ਦੇ ਵਿੱਚ ਗੋਲੀ ਚੱਲਣਾ ਆਪਣੇ ਆਪ ਦੇ ਵਿੱਚ ਇੱਕ ਮੰਦਭਾਗਾ ਵੀ ਆ ਔਰ ਇੱਕ ਇਹਨਾਂ ਦੇ ਕੰਟਰੋਲ ਤੋਂ ਸਾਰਾ ਕੁਝ ਬਾਹਰ ਲੱਗਦਾ, ਕਿਉਂਕਿ ਭਗਵੰਤ ਮਾਨ ਸਰਕਾਰ ਜਦੋਂ ਵੀ ਕੋਈ ਕੰਮ ਕਰਦੀ ਆ ਜਾਂ ਜਦੋਂ ਵੀ ਕਿਤੇ ਕੋਈ ਮਰਡਰ ਹੁੰਦਾ, ਕਿਉਂਕਿ ਹਰ ਰੋਜ਼ ਤਾਂ ਮਰਡਰ ਹੁੰਦਾ, ਕੋਈ ਇੱਕ ਥੋੜੀ ਹੁੰਦਾ।
ਮਜੀਠੇ ਥਾਣੇ 'ਚ ਵੀ ਹਮਲਾ ਹੋਇਆ, ਸਿੰਪਲ ਇੱਕ ਟਾਇਰ ਫਟਣ ਦਾ ਨਾਮ ਦਿੱਤਾ।
ਜਿੱਥੇ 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 ਵੀ ਉਹ ਤਾਂ ਬੇਸਿਕਲੀ ਅਸਲੀ ਗੱਲ ਹੈ, ਇਹ ਆਪਾਂ ਇੱਕ ਕਮੇਡੀਅਨ ਬਣਾ ਕੇ ਮੈਨੂੰ ਲੱਗਦਾ ਪੰਜਾਬੀਆਂ ਨੇ ਹੱਥ ਖੜੇ ਕਰ ਲਿਆ ਵੀ ਹੁਣ ਇਦਾਂ ਦਾ ਕਦੀ ਆਉਣ ਵਾਲੇ ਸਮੇਂ 'ਚ ਗਲਤੀ ਨਹੀਂ ਕਰਨਗੇ। ਔਰ ਜਿਨ੍ਹਾਂ ਨੇ ਸਾਡੇ ਪੰਜਾਬ ਨੂੰ 5-10 ਸਾਲ ਨਹੀਂ, 20-25 ਸਾਲ ਜਿਹੜਾ ਪਿੱਛੇ ਪਾਤਾ।